ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਸੰਵਿਧਾਨ ਨਿਰਮਾਤਾ ਡਾਕਟਰ ਬੀ ਆਰ ਅੰਬੇਡਕਰ ਜੀ ਦਾ 134ਵਾਂ ਜਨਮ ਦਿਨ ਅੱਜ ਅਸੀਂ ਬੜੇ ਹੀ ਧੂਮ-ਧਾਮ ਨਾਲ ਆਪਣੇ ਸ਼ਹਿਰ ਜੇਜੋਂ ਵਿੱਚ ਮਨਾਇਆ, ਜਿਸ ਦੇ ਵਿੱਚ ਇਹ ਸਾਰੀ ਪਹਿਲ ਕਦਮੀ ਜਿਹੜੀ ਸੀਗੀ ਉਹ ਸਾਡੇ ਬੱਚਿਆਂ ਦੀ ਸੀ, ਜਿਸ ਵਿੱਚ ਬੱਚੇ ਸਾਡੇ ਇਸ਼ਾਂਕ, ਸਾਹਿਲ, ਅਲਫਾਜ਼, ਹਰਸ਼ ਜੈਨ, ਓਂਕਾਰ ਸਿੰਘ, ਹਿੰਮਤ, ਗੁਰਸ਼ਰਨ, ਤਨਵੇ, ਨੀਰਜ, ਹਰਸ਼ ਜੈਨ ਤੇ ਜਸ਼ਨ। ਇਹਨਾਂ ਬੱਚਿਆਂ ਦੀ ਪਹਿਲ ਕਦਮੀ ਇੱਕ ਬੜੀ ਵੱਡੀ ਖੁਸ਼ੀ ਦੀ ਗੱਲ ਹੈ ਕਿ ਇਹਨਾਂ ਬੱਚਿਆਂ ਨੂੰ ਜਿਹੜਾ ਹੈਗਾ ਸਾਡੇ ਸੰਵਿਧਾਨ ਨਿਰਮਾਤਾ ਬਾਰੇ ਇੰਨੀ ਜਾਗਰੂਕਤਾ। ਮੈਂ ਜਦੋਂ ਇਹਨਾਂ ਬੱਚਿਆਂ ਨੂੰ ਸੁਣਿਆ ਤਾਂ ਬਹੁਤ ਹੈਰਾਨੀ ਹੋਈ ਕਿ ਇਹ ਬੱਚਿਆਂ ਦੇ ਵਿੱਚ ਕਿੰਨਾ ਜ਼ਿਆਦਾ ਟੈਲੈਂਟ ਹੈ। ਇਹਨਾਂ ਨੂੰ ਸਾਰਾ ਜਾਣੀ ਕਿ ਜੋ ਸੰਵਿਧਾਨ ਦੇ ਕਾਫੀ ਰੂਲਸ ਬਾਰੇ, ਕਾਫੀ ਗੱਲਾਂ ਬਾਰੇ ਪਤਾ ਆ। ਇਹ ਸਾਡੇ ਇੱਕ ਬੜੀ ਭਵਿੱਖ ਸਾਡਾ ਬਹੁਤ ਹੀ, ਜਿਹਦਾ ਮਤਲਬ ਅਸੀਂ ਇੱਕ ਅੱਛੇ ਭਵਿੱਖ ਵੱਲ ਜਾ ਰਹੇ ਹਾਂ। ਤੇ ਸਾਰੇ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਾਰੇ ਪੰਜਾਬੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਫਿਰ ਤੋਂ ਡਾਕਟਰ ਬੀ ਆਰ ਅੰਬੇਡਕਰ ਜੀ ਦੀਆਂ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਜੈ ਹਿੰਦ।
ਜੈ ਗੁਰਦੇਵ, ਧੰਨ ਗੁਰਦੇਵ। ਇਹ ਅਸੀਂ ਅੱਜ ਡਾਕਟਰ ਬੀ ਆਰ ਅੰਬੇਦਕਰ ਜੀ ਦਾ ਜਨਮ ਦਿਨ ਮਨਾਇਆ। ਇਹ ਸਾਰੀ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਜੈ ਗੁਰਦੇਵ, ਧੰਨ ਗੁਰਦੇਵ।
ਡਾਕਟਰ ਬੀ ਆਰ ਅੰਬੇਦਕਰ ਜੀ ਦੇ ਜਨਮ ਦਿਨ ਦੀਆਂ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ।